ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ। ਸਾਡੇ ਵੱਲੋਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਭ ਆਪੋ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਸਦਾ ਤੁਹਾਡੇ ਸਿਰ ਤੇ ਰੱਖਣ। ਅੱਜ ਗੱਲ ਕਰਦੇ ਹਾਂ ਉਸ ਮਾਮਲੇ ਦੀ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਵਾਇਰਲ ਹੈ, ਸਰਬਜੀਤ ਕੌਰ ਦੇ ਮਾਮਲੇ ਦੀ। ਇਹ ਉਹੀ ਸਰਬਜੀਤ ਕੌਰ ਹੈ ਜੋ ਸਿੱਖ ਜਥੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਲਈ ਪਾਕਿਸਤਾਨ ਗਈ ਸੀ, ਪਰ ਉੱਥੇ ਗੁਰੂ ਘਰ ਦੀ ਆੜ ਲੈ ਕੇ ਇੱਕ ਇਸ ਤਰ੍ਹਾਂ ਦਾ ਕੰਮ ਕੀਤਾ ਜੋ ਸਾਰੀ ਕੌਮ ਨੂੰ ਹੈਰਾਨ ਕਰ ਗਿਆ। ਜਿਸ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਲੱਖਾਂ ਕਰੋੜਾਂ ਲੋਕ ਤਰਸਦੇ ਹਨ, ਉਸ ਗੁਰੂ ਘਰ ਦੇ ਨਾਮ ਹੇਠਾਂ ਇੱਕ ਬੇਹੱਦ ਘਟੀਆ ਤੇ ਘਿਨਾਉਣਾ ਡਰਾਮਾ ਖੇਡਿਆ ਗਿਆ। ਹੁਣ ਇਸ ਪੂਰੇ ਮਾਮਲੇ ਵਿੱਚ ਇੱਕ ਨਵਾਂ ਖੁਲਾਸਾ ਸਾਹਮਣੇ ਆਇਆ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਵੀ ਜੋੜਿਆ ਜਾ ਰਿਹਾ ਹੈ। ਇਲਜ਼ਾਮ ਇਹ ਲੱਗ ਰਹੇ ਹਨ ਕਿ ਬਿਨਾਂ ਸਹੀ ਜਾਂਚ, ਬਿਨਾਂ ਪੁੱਛ ਪੜਤਾਲ ਦੇ ਸਰਬਜੀਤ ਕੌਰ ਨੂੰ ਸਿੱਖ ਜਥੇ ਵਿੱਚ ਕਿਵੇਂ ਸ਼ਾਮਲ ਕੀਤਾ ਗਿਆ। ਪਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਇਹ ਗੱਲ ਆਈ ਤਾਂ ਉਹਨਾਂ ਨੇ ਇੱਕ ਵੱਡੀ ਗੱਲ ਦੱਸੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸਰਬਜੀਤ ਕੌਰ ਨੂੰ ਜਥੇ ਨਾਲ ਜਾਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਸੀ। ਉਹ ਇਕੱਲੀ ਔਰਤ ਸੀ, ਇਸ ਕਰਕੇ ਉਸ ਨੂੰ ਮਨ੍ਹਾ ਵੀ ਕੀਤਾ ਗਿਆ ਸੀ। ਪਰ ਬਾਅਦ ਵਿੱਚ ਸਰਬਜੀਤ ਕੌਰ ਨੇ ਆਪਣੇ ਪਿੰਡ ਦੀ ਪੰਚਾਇਤ ਤੋਂ ਇੱਕ ਲਿਖਤ ਲੈ ਕੇ ਆਪਣੇ ਆਪ ਨੂੰ ਵਿਧਵਾ ਦੱਸ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗਲਤਫਹਿਮੀ ਵਿੱਚ ਪਾਇਆ। ਇਸ ਦਾ ਮਤਲਬ ਨਾ ਸਿਰਫ ਉਹ ਔਰਤ ਬਲਕਿ ਪਿੰਡ ਦੀ ਪੰਚਾਇਤ ਅਤੇ ਸਰਪੰਚ ਵੀ ਇਸ ਪੂਰੇ ਮਾਮਲੇ ਦਾ ਜ਼ਿੰਮੇਵਾਰ ਹਨ। ਦੂਜੇ ਪਾਸੇ ਸੂਤਰਾਂ ਮੁਤਾਬਕ ਸਰਬਜੀਤ ਕੌਰ ਭਾਰਤ ਵਿੱਚ ਇੱਕ ਕੇਸ ਵਿੱਚ 10 ਸਾਲ ਦੀ ਸਜ਼ਾ ਦਾ ਸਾਹਮਣਾ ਕਰ ਸਕਦੀ ਸੀ। ਇਹ ਵੀ ਖਬਰ ਹੈ ਕਿ ਉਸਨੇ ਸਜ਼ਾ ਤੋਂ ਬਚਣ ਲਈ ਪਾਕਿਸਤਾਨ ਸਰਕਾਰ ਤੋਂ ਪਨਾਹ ਮੰਗੀ ਸੀ, ਪਰ ਜਦ ਪਨਾਹ ਨਹੀਂ ਮਿਲੀ ਤਾਂ ਨਿਕਾਹ ਦੀ ਝੂਠੀ ਕਹਾਣੀ ਤਿਆਰ ਕਰ ਲਈ ਗਈ। ਇਹ ਮਾਮਲਾ ਹੁਣ ਨਾ ਸਿਰਫ ਇੱਕ ਔਰਤ ਦੀ ਗਲਤੀ ਦਾ ਹੈ, ਸਗੋਂ ਸਾਰੇ ਸਿਸਟਮ ਤੇ ਸਵਾਲ ਖੜ੍ਹੇ ਕਰ ਰਿਹਾ ਹੈ। ਅਤੇ ਸਭ ਤੋਂ ਵੱਡੀ ਗੱਲ, ਇਹੋ ਜਿਹੀਆਂ ਹਰਕਤਾਂ ਕਰਕੇ ਭਵਿੱਖ ਵਿੱਚ ਪਾਕਿਸਤਾਨ ਦੇ ਦਰਸ਼ਨਾਂ ਲਈ ਵੀਜ਼ੇ ਹੋਰ ਵੀ ਸਖਤ ਹੋ ਸਕਦੇ ਹਨ, ਜਿਸ ਦਾ ਨੁਕਸਾਨ ਸੱਚੇ ਭਗਤਾਂ ਨੂੰ ਵੀ ਝੱਲਣਾ ਪਵੇਗਾ। ਜੇ ਸਾਡੀ ਦਿੱਤੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।